ਦਰਸਲ ਬੀਤੇ ਦਿਨੀ ਜਨਮਸ਼ਟਮੀ ਦਾ ਤਿਉਹਾਰ ਮਨਾਇਆ ਗਿਆ ਸੀ ਇਸ ਤਿਉਹਾਰ ਜਦੋਂ ਇੱਕ ਮਹਿਲਾ ਮਨਾਰੀ ਸੀ ਉਸਨੇ ਕਿਵੇਂ ਬਣਾਇਆ ਉਹਦੀ ਇਹ ਜਰਾ ਕਰਤੂਤ ਦੇਖ ਲਿਓ ਇੱਕ ਕੁੱਤੇ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਰੂਪ ਦਿੱਤਾ ਗਿਆ ਫਿਰ ਉਸ ਦੀ ਵੀਡੀਓ ਬਣਾਈ ਗਈ ਤੇ ਫਿਰ ਉਸ ਤੋਂ ਬਾਅਦ ਉਸ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰ ਦਿੱਤਾ ਗਿਆ ਤੇ ਜਦੋਂ ਇਸ ਮਹਿਲਾ ਦੇ ਬਾਰੇ ਜਾਣਕਾਰੀ ਪ੍ਰਾਪਤ ਹੋਈ ਤੇ ਕੁਝ ਲੋਕਾਂ ਨੇ ਮਹਿਲਾ ਨਾਲ ਸੰਪਰਕ ਕੀਤਾ ਤਾਂ ਉਸ ਤੋਂ ਬਾਅਦ ਇਹ ਉਲਟਾ ਉਹਨਾਂ ਲੋਕਾਂ ਨੂੰ ਹੀ ਧੰਕਾਨ ਲੱਗ ਗਈ ਇਹ ਮਹਿਲਾ ਤਾਂ ਮਹਿਲਾ ਨੇ ਕਿਹਾ ਕਿ ਉਹਦੇ ਕੋਈ ਜਾਣਕਾਰ ਸੀਆਈਏ ਦੇ ਵਿੱਚ ਨੇ ਯਾਨੀ ਕਿ ਪੰਜਾਬ ਪੁਲਿਸ ਦੇ ਵਿੱਚ ਨੇ ਤੁਸੀਂ ਇਹ ਜਿਆਦਾ ਐਸੀਆ ਕਾਰਵਾਈਆਂ ਨਾ ਕਰੋ ਨਹੀਂ ਤਾਂ ਤੁਹਾਨੂੰ ਮਹਿੰਗਿਆ ਪੈਣਗੀਆਂ ਤੇ ਉਸ ਤੋਂ ਬਾਅਦ ਜਿਹੜੇ ਲੋਕਾਂ ਨੇ ਹੁਣ ਫਿਰ ਸ਼ਿਕਾਇਤ ਕੀਤੀ ਸੀ ਉਹਨਾਂ ਲੋਕਾਂ ਨੇ ਠਾਨ ਲਿਆ ਕਿ ਅਸੀਂ ਕਾਰਵਾਈ ਕਰਵਾ ਕੇ ਰਹਾਗੇ ਮਹਿਲਾ ਦੇ ਉੱਤੇ ਤੇ ਫਾਜ਼ਿਲਕਾ ਥਾਣੇ ਦੇ ਵਿੱਚ ਮਹਿਲਾ ਦੇ ਉੱਤੇ ਕਾਰਵਾਈ ਹੋ ਚੁੱਕੀ ਹੈ ਐਫ ਆਈ ਆਰ ਦਰਜ ਹੋ ਚੁੱਕੀ ਹੈ ਤੇ ਨਾਲ ਨਾਲ ਤੁਹਾਨੂੰ ਅਸੀਂ ਐਫ ਆਈ ਆਰ ਦੀ ਕਾਪੀ ਵੀ ਦਿਖਾ ਰਹੇ ਹਾਂ ਔਰ ਅੱਧੀ ਰਾਤ ਨੂੰ ਅੱਧੀ ਰਾਤ ਨੂੰ ਜਦੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਥੋੜਾ ਦਬਾਅ ਪਾਇਆ ਗਿਆ ਕਿ ਇਹ ਮਹਿਲਾ ਨੇ ਬੇਅਦਬੀ ਕੀਤੀ ਹੈ ਤਾਂ ਉਸ ਤੋਂ ਬਾਅਦ ਰਾਤ ਨੂੰ ਕਰੀਬ 11:30 ਵਜੇ ਉਸ ਮਹਿਲਾ ਦੇ ਉੱਤੇ ਐਫਆਈਆਰ ਦਰਜ ਕੀਤੀ ਗਈ ਹੈ ਤੇ ਜਦੋਂ ਮਹਿਲਾ ਦੇ ਘਰੇ ਪੁਲਿਸ ਮੁਲਾਜ਼ਮ ਗਏ ਉਸ ਨੂੰ ਐਫਆਈਆਰ ਦੀ ਕਾਪੀ ਦੇਣ ਔਰ ਉਸ ਨੂੰ ਅਰੈਸਟ ਕਰਨ ਦੇ ਲਈ ਜਾਂ ਫਿਰ ਪੁੱਛਗਿੱਛ ਕਰਨ ਦੇ ਲਈ ਤਾਂ ਉਦੋਂ ਪਤਾ ਚੱਲਿਆ ਕਿ ਮਹਿਲਾ ਮੌਕੇ ਤੋਂ ਫਰਾਰ ਦੱਸੀ ਜਾ ਰਹੀ ਹੈ ਹੁਣਾ ਤਸਵੀਰਾਂ ਦੇਖ ਲਓ ਕਿਸ ਤਰੀਕੇ ਦੇ ਨਾਲ ਜਨਮਸ਼ਟਮੀ ਦੇ ਤਿਉਹਾਰ ਤੇ ਇਹ ਜੋ ਮਹਿਲਾ ਇਸ ਕੁੱਤੇ ਨੂੰ ਇਸਨੇ ਇੱਕ ਕੁੱਤੇ ਨੂੰ ਗੋਦੀ ਵਿੱਚ ਚੱਕਿਆ ਹੋਇਆ ਔਰ ਉਸ ਨੂੰ ਸ਼੍ਰੀ ਕ੍ਰਿਸ਼ਨ ਜੀ ਦੇ ਮਾਂਗ ਲਾੜ ਦੁਲਾਰ ਕਰ ਰਹੀ ਹੈ ਕਹਿ ਰਹੀ ਹੈ ਕਿ ਇਹ ਸਾਡਾ ਬੱਚਾ ਹੈ ਯਾਨੀ ਕਿ ਕੋਕੋ ਨੇ ਫਸਾਤੀ ਕੋਕੋ ਦੀ ਮਾਲਕਣ ਇਹ ਜਿਹੜੀ ਜਨਾਨੀ ਹੈ ਇਸ ਨੇ ਆਪਣੇ ਕੁੱਤੇ ਦਾ ਨਾਮ ਕੋਕੋ ਰੱਖਿਆ ਹੋਇਆ ਤੇ ਕੋਕੋ ਦੇ ਇਸ ਤਰੀਕੇ ਦੀ ਪੋਸ਼ਾਕ ਪਾਈ ਗਈ ਸੀ ਸਿਰ ਦੇ ਵਿੱਚ ਮੋਰ ਪੰਖ ਲਗਾਇਆ ਗਿਆ ਸੀ ਤੇ ਜਿੱਥੇ ਪੂਜਾ ਕੀਤੀ ਜਾਂਦੀ ਹੈ ਮੰਦਰ ਬਣਾਇਆ ਜਾਂਦਾ ਹੈ ਮੰਦਰ ਦੇ ਪਿੱਛੇ ਭਗਵਾਨ ਦੀਆਂ ਮੂਰਤੀਆਂ ਪਈਆਂ ਨੇ ਤੇ ਅੱਗੇ ਕੁੱਤੇ ਨੂੰ ਬਿਠਾਇਆ ਗਿਆ ਤੇ ਕੁੱਤੇ ਨੂੰ ਦੱਸ ਰਹੀ ਹੈ ਆਪਣਾ ਜਵਾਕ ਇਸ ਕਰਕੇ ਸੋਸ਼ਲ ਮੀਡੀਆ ਤੇ ਜਦੋਂ ਇਸ ਦੀ ਵੀਡੀਓ ਵਾਇਰਲ ਹੋਈ ਤਾਂ ਲੋਕ ਇਸ ਦਾ ਵਿਰੋਧ ਕਰ ਰਹੇ ਨੇ ਵਿਰੋਧ ਕਰਨ ਤੋਂ ਬਾਅਦ ਜਦੋਂ ਇਸ ਮਹਿਲਾ ਨੂੰ ਪਤਾ ਚੱਲਿਆ ਕਿ ਮਾਮਲਾ ਹੁਣ ਹੱਦੋਂ ਪਾਰ ਹੋ ਰਿਹਾ ਹੈ ਤਾਂ ਇਸ ਮਹਿਲਾ ਨੇ ਇੱਕ ਵਾਰ ਫਿਰ ਤੋਂ ਵੀਡੀਓ ਬਣਾਈ ਵੀਡੀਓ ਦਬੀ ਹੋਈ ਆਵਾਜ਼ ਦੇ ਵਿੱਚ ਬਣਾਈ ਔਰ ਕਹਿ ਰਹੀ ਹੈ ਕਿ ਮੈਨੂੰ ਗਲਤੀ ਹੋ ਗਈ ਮੈਂ ਮਾਫੀ ਮੰਗਦੀ ਆ ਔਰ ਮੇਰੀ ਅਟੈਂਸ਼ਨ ਨਹੀਂ ਸੀ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਇਸ ਕਰਕੇ ਮੈਨੂੰ ਫੀਲ ਹੋਇਆ ਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਭਾਵਨਾਵਾਂ ਨੂੰ ਠੇਸ ਪਹੰਚੀ ਹੈ ਇਸ ਲਈ ਮੈਂ ਆਪਣੀ ਪੁਰਾਣੀ ਵੀਡੀਓ ਨੂੰ ਡਿਲੀਟ ਕਰ ਰਹੀ ਆ ਪਰ ਵੱਡਾ ਸਵਾਲ ਇਹ ਹੈ ਕੀ ਪੁਰਾਣੀ ਵੀਡੀਓ ਡਿਲੀਟ ਕਰਕੇ ਕੀ ਇਸ ਨੂੰ ਜਾਇਜ਼ ਠਹਿਰਾਇਆ ਜਾ ਸਕਦਾ ਹੈ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਬੇਅਦਬੀ ਕਰ ਰਹੇ ਹੋ ਨਾ ਸਿਰਫ ਆਪਾਂ ਕਿਸੇ ਵੀ ਧਰਮ ਦੀ ਗੱਲ ਕਰੀਏ ਇਹ ਚੀਜ਼ਾਂ ਮਾੜੀਆਂ ਨੇ ਨਾ ਸਿਰਫ ਆਮ ਲੋਕ ਕਹਿੰਦੇ ਨੇ ਬਲਕਿ ਪੁਲਿਸ ਪ੍ਰਸ਼ਾਸਨ ਦਾ ਵੀ ਇਹ ਕੁਝ ਕਹਿਣਾ ਪੁਲਿਸ ਪ੍ਰਸ਼ਾਸਨ ਨੇ ਐਸੇ ਲੋਕਾਂ ਦੀ ਮਾਨਸਿਕਤਾ ਤੇ ਵੀ ਸਵਾਲ ਚੁੱਕੇ ਨੇ ਔਰ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਉਹ ਵੀਡੀਓ ਤਾਂ ਦਿਖਾ ਹੀ ਰਹੇ ਹਾਂ ਨਾਲ ਦੀ ਨਾਲ ਮਹਿਲਾ ਦਾ ਬਿਆਨ ਸੁਣਾ ਦਿੰਦੇ ਹਾਂ ਕਿ ਆਖਿਰਕਾਰ ਮਹਿਲਾ ਨੇ ਜਦੋਂ ਇਹ ਗਲਤੀ ਮੰਨੀ ਹੈ ਤੇ ਹੁਣ ਕਿਵੇਂ ਮਾਫੀ ਮੰਗ ਰਹੀ ਹੈ ਇਹ ਵੀਡੀਓ ਦੇਖ ਲਓ जी वाली रील डाली थी एंड सम पीपल आर रियली नॉट हैप्पी विद दैट एंड मैं उनका इंटेंशन उनका बिलीफ अच्छे से समझती हूँ इसलिए मैंने वो वीडियो को डिलीट कर दिया है एंड अगर मैंने किसी के इंटेंशन को बहुत डीपली हर्ट किया हो तो उसके लिए आई एम रियली रियली सॉरी मेरा किसी को हर्ट करने का या कोई भी गॉड को ऐसे कुछ गलत करने का इंटेंशन नहीं था मेरा इंटेंशन एकदम प्योर था क्योंकि मैं उसको भी अपना बच्चा मानती हूं इसलिए मैंने ऐसे किया बट आप लोग हर्ट हुए और सब कुछ हुआ इसके लिए आई एम वेरी वेरी सॉरी इसलिए मैंने वीडियो डिलीट कर दी है एंड दैट्स इट ਤਾਂ ਸੁਣ ਲਈ ਇਸ ਮਹਿਲਾ ਦੀ ਬਾਈਟ ਕਿਸ ਤਰੀਕੇ ਦੇ ਨਾਲ ਆਪਣੇ ਰਿਐਕਸ਼ਨ ਦੇ ਰਹੀ ਹੈ ਕੀ ਕੁਝ ਕਹਿ ਰਹੀ ਹੈ ਕਿ ਉਹ ਤੋਂ ਗਲਤੀ ਹੋਈ ਲੇਕਿਨ ਗੱਲਾਂ ਦੇ ਵਿੱਚ ਹਲੇ ਵੀ ਇੰਜ ਲੱਗ ਰਿਹਾ ਕਿ ਹਲੇ ਵੀ ਜਿਵੇਂ ਆਪਾਂ ਇੱਕ ਕਹਾਵਤ ਹੀ ਹੈ ਪੰਜਾਬੀ ਦੇ ਵਿੱਚ ਕਿ ਰੱਸੀ ਸੜ ਗਈ ਪਰ ਉਸ ਦਾ ਬਲ ਨਹੀਂ ਗਿਆ ਤੇ ਜਦੋਂ ਇਹ ਆਪਣਾ ਬਿਆਨ ਦੇਣਾ ਸ਼ੁਰੂ ਕਰਦੀ ਹੈ ਇਹਦੀਆਂ ਗੱਲਾਂ ਤੋਂ ਉਸੇ ਤਰੀਕੇ ਦਾ ਕੁਝ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਕਿਤੇ ਨਾ ਕਿਤੇ ਆਕੜ ਹਲੇ ਵੀ ਅੰਦਰ ਬਰਕਰਾਰ ਹੈ ਪਰ ਹੁਣ ਤੁਹਾਨੂੰ ਉਹਨਾਂ ਲੋਕਾਂ ਦੇ ਨਾਲ ਵੀ ਮਿਲਾਨੇ ਆ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਜਿਨ੍ਹਾਂ ਦੀ ਸ਼ਿਕਾਇਤ ਦੇ ਉੱਤੇ ਇਸ ਮਹਿਲਾ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਵਾ ਕੀ ਕੁਝ ਕਹਿ ਰਹੇ ਨੇ ਕਿਉਂ ਸ਼ਿਕਾਇਤ ਦਰਜ ਕਰਾਈ ਹੈ ਕਿ ਸ਼ਿਕਾਇਤ ਦਰਜ ਰਹੀ ਤੇ ਹੁਣ ਕੀ ਕਾਰਵਾਈ ਹੋ ਰਹੀ ਹੈ ਇਹ ਸੁਣੋ ਜਰਾ ਕ੍ਰਿਸ਼ਨ ਜਨਮਸ਼ਟਮੀ ਦੇ ਮੌਕੇ ਤੇ ਇੱਕ ਸਾਡੇ ਫਾਇਲਕਾ ਦੇ ਲੇਡੀਜ਼ ਹੈ ਸਾਡੇ ਭੈਣ ਹੈ ਇੱਕ ਤੇ ਉਹਨੇ ਕੀ ਕੀਤਾ ਵੀ ਆਵਦਾ ਜਿਹੜਾ ਕੁੱਤੇ ਨੂੰ ਭਗਵਾਨ ਕ੍ਰਿਸ਼ਨ ਜੀ ਦਾ ਰੂਪ ਦਿੱਤਾ ਜਨਮ ਅਸ਼ਟਮੀ ਵਾਲੇ ਦਿਨ ਜਿਹੜਾ ਉਹਨਾਂ ਨੇ ਪਹਿਲਾ ਕੁੱਤੇ ਨੂੰ ਦਾ ਕ੍ਰਿਸ਼ਨ ਘਵਾਂ ਜੀ ਦਾ ਪੂਰਾ ਪੋਸ਼ਾਕ ਪੋਾਈ ਉਸ ਤੋਂ ਬਾਅਦ ਜਿਹੜਾ ਉਹਨੂੰ ਨਾ ਕ੍ਰਿਸ਼ਨ ਘਵਾਂ ਜੀ ਦੇ ਪਿਛਲੇ ਪਾਸੇ ਮੂਰਤੀ ਪਈ ਹੈ ਉਸ ਤੋਂ ਬਾਅਦ ਜਿਹੜਾ ਉਹਨੂੰ ਅੱਗੇ ਬਿਠਾਤਾ ਬਿਲਕੁਲ ਬਰਾਬਰ ਲਿਜਾ ਕੇ ਤਾਂ ਉਹਨ ਦੇ ਨਾਲ ਕੀ ਸਾਨੂੰ ਮੇਰੇ ਦਿਲ ਤੇ ਬੜੀ ਠੇਸ ਪਹੁੰਚੀ ਸਾਡੇ ਪੂਨਮ ਸ਼ਰਮਾ ਜੀ ਹੈਗੇ ਆ ਉਹਨਾਂ ਨੇ ਮੈਸੇਜ ਪਾਏ ਸੀਗੇ ਵੀ ਜਿਹੜਾ ਇਹ ਗਲਤ ਹੈ ਵੀ ਤੁਸੀਂ ਇਹਨੂੰ ਬੰਦ ਕਰ ਦਿਓ ਪਰ ਉਹ ਜਿਹੜਾ ਹੈ ਉਹਨਾਂ ਨੇ ਬੰਦ ਨਹੀਂ ਕੀਤਾ ਉਲਟਾ ਉਹਨਾਂ ਨੇ ਗਲਤ ਬੋਲਿਆ ਫਿਰ ਉਹਨਾਂ ਨੇ ਫੋਨ ਕੀਤਾ ਯਸ ਇੱਕ ਨੰਬਰ ਹੈਗਾ ਸੀ ਅੱਗੋ ਕਹਿੰਦੇ ਮੈਂ ਜੀ ਚੰਡੀਗੜ੍ਹ ਤੋਂ ਸੀਏ ਸਟਾਫ ਤੋਂ ਗੱਲ ਕਰਦਾ ਜੇ ਸਾਡੇ ਕੋਈ ਕੀਤੇ ਤੁਹਾਨੂੰ ਅਸੀਂ ਅੰਦਰ ਕਰਾ ਦੇਣਾ ਤੇ ਕੰਮ ਦੀ ਕੋਸ਼ਿਸ਼ ਦਮਗਾਂਦੀ ਉਲਟਾ ਕੋਸ਼ਿਸ਼ ਕੀਤੀ ਫਿਰ ਅਸੀਂ ਜਿਹੜਾ ਐਕਸ਼ਨ ਚੱਕਿਆ ਐਕਸ਼ਨ ਚ ਚੱਕ ਨੂੰ ਅਸੀਂ ਪਰਚਾ ਕਰਾਇਆ ਅਸੀਂ ਫਾਇਲ ਕਾ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਉਹ ਦਾ ਸਪੋਰਟ ਜਿਹੜਾ ਪਰਚਾ ਕੀਤਾ 138 ਨੰਬਰ ਆ ਐਫ ਆਈ ਆ ਰਹੀ ਹੈ ਗ੍ਰਿਫਤਾਰੀ ਹੁਣ ਕਰ ਇੱਕ ਵਾਰ ਹੀ ਗਏ ਸੀ ਪਰ ਉਹ ਘਰੋਂ ਕਹਿੰਦੇ ਭੱਜ ਗਏ ਨੇ ਜਦੋਂ ਤੱਕ ਸਜ਼ਾ ਨਹੀਂ ਮਿਲਦੀ ਉਹ ਤਾਂ ਲੋਕਾਂ ਨੂੰ ਸਮਝ ਨਹੀਂ ਆਣਾ ਲੈ ਤਾਂ ਹਿੰਦੂ ਧਰਮ ਦਾ ਮਜ਼ਾਕ ਬਣਾਦੇ ਰਹਿਣਗੇ ਜੀ ਉਮਨ ਪਤਨੀ ਕਰਨ ਕੁਮਾਰ ਜੈਨ ਗਲੀ ਫਾਜ਼ਲ ਕਾਦੀ ਰਹਿਣ ਵਾਲੀ ਲੜਕੀ ਹੈ ਲੇਡੀ ਹੈ ਉਹ ਦੇ ਕੋਲ ਇੱਕ ਛੋਟਾ ਜਿਹਾ ਪੱਪੀ ਆ ਤੇ ਉਹ ਉਹਦੇ ਮੁਤਾਬਕ ਉਹ ਬਹੁਤ ਪਿਆਰ ਕਰਦੀ ਆ ਉਹਨੂੰ ਤੇ ਉਹਨੇ ਜਨਮ ਅਸ਼ਟਮੀ ਵਾਲੇ ਦਿਨ ਉਹਨੂੰ ਕ੍ਰਿਸ਼ਨ ਭਗਵਾਨ ਜੀ ਦਾ ਰੂਪ ਬਣਾਤਾ ਤੇ ਉਹ ਵੀਡੀਓ ਬਣਾ ਕੇ ਤੇ ਵੀਡੀਓ ਵਾਇਰਲ ਕਰਦੀ ਜਿਸ ਦਿਨ ਵੀ ਵੈਸੇ ਹੀ ਇਹ ਬਹੁਤ ਗਲਤ ਗੱਲ ਆ ਕਿਸੇ ਭਗਵਾਨ ਦੇ ਰੂਪ ਨੂੰ ਅਸੀਂ ਕਿਸੇ ਕੁੱਤੇ ਦੇ ਉੱਤੇ ਬਣਾਣਾ ਬਣਾ ਦੇਣਾ ਕੁੱਤੇ ਨੂੰ ਉਹਦੇ ਰੂਪ ਚ ਫਿਰ ਉਹਨੂੰ ਉਹਦੇ ਅੱਗੇ ਬਿਠਾਤਾ ਕ੍ਰਿਸ਼ਨ ਜੀ ਦੀ ਮੂਰਤੀ ਦੇ ਅੱਗੇ ਤੇ ਉਹਦੇ ਸਬੰਧ ਚ ਸਾਨੂੰ ਉਸੇ ਦਿਨ ਕੰਪਲੇਂਟ ਮਿਲ ਗਈ ਜਿਹੜੀ ਆਪਣਾ ਉਮੇਸ਼ ਜੀ ਦੇ ਨੰਬਰ ਲੋ ਸੀਗੀ ਪੀ ਇਹਦੇ ਨਾਲ ਸਾਡੇ Hindu ਧਰਮ ਦੇ ਜਿਹੜੇ ਜਿੰਨੇ ਵੀ ਜਿਨ੍ਹਾਂ ਨੇ ਦੇਖੀ ਆ ਸਭ ਦਾ ਬਹੁਤ ਹਰਟ ਹੋਏ ਆ ਤਾਂ ਫਿਰ ਉਹਦੇ ਤਹਿਤ ਅਸੀਂ ਕਾਨੂੰਨੀ ਕਾਰਵਾਈ ਕਰਦੇ ਤੁਰੰਤ ਉਦੋਂ ਹੀ ਰਾਤ ਨੂੰ ਅਸੀਂ FIR ਨੰਬਰ 138 ਅੰਡਰ ਸੈਕਸ਼ਨ 299 BN S ਜਿਹੜੀ ਥਾਣਾ ਸਿਟੀ ਫਾਜ਼ਲਕਾ ਚ ਦਰਜ ਕੀਤੀ ਆ ਉਹਦੇ ਰੇਡ ਕੀਤਾ ਗਿਆ ਸੀਗਾ ਲੜਕੀ ਤੇ ਬਟ ਉਹ ਘਰੋਂ ਜਦੋਂ ਨੂੰ ਪਤਾ ਲੱਗਿਆ ਵੀ ਮੇਰੇ ਤੇ ਕੋਈ ਕਾਰਵਾਈ ਬੇਰਦਰਖਾਸਤ ਮਰੀ ਗਈ ਹੈ ਸੀ ਉਹ ਉਥੋਂ ਘਰੋਂ ਭੱਜ ਗਈ ਉਹਨੂੰ ਅਰੈਸਟ ਕਰਨ ਲਈ ਅਸੀਂ ਛਾਪੇਮਾਰੀ ਕਰ ਰਹੇ ਹਾਂ ਜਲਦ ਰੈਸਟ ਕਰਕੇ ਤੇ ਜਿਹੜੀ ਤਫਤੀਸ਼ ਮੁਕੰਮਲ ਕਰਕੇ ਚਲਾਨ ਮਾਜੋਕ ਅਦਾਲਤ ਚ ਦਿੱਤਾ ਜੋ ਵੀ ਕੋਈ ਇਹੋ ਜਿਹਾ ਕਰਦਾ ਮਾਨਸਿਕਤਾ ਹੀ ਉਹਨਾਂ ਦੀ ਦਰਸਾਉਂਦੀ ਹੈ ਵੀ ਉਹ ਫਿਟ ਨਹੀਂ ਹੈ ਅਦਰਵਾਇਜ਼ ਇਹੋ ਜਿਹੀ ਚੀਜ਼ ਕੋਈ ਵੀ ਨਹੀਂ ਕਰਨੀ ਚਾਹੀਦੀ ਕਿਸੇ ਜਿਹਦੇ ਨਾਲ ਕਿਸੇ ਵੀ ਧਾਰਮਿਕ ਕਿਸੇ ਵੀ ਧਰਮ ਦੇ ਬੰਦਿਆਂ ਦੀਆਂ ਧਾਰਮਿਕ ਪਾਵਨ ਨੂੰ ਠੇਸ ਪਹੁੰਚਾਏ